ਤੇ ਹਾਂਜੀ, ਸਰਦੀਆਂ ਨੇ, ਸਰਦੀਆਂ ਵਿੱਚ ਰੰਗ ਕਾਲਾ ਹੋ ਰਿਹਾ ਏ, ਨਿਖਾਰ ਨਹੀਂ ਹੈਗਾ, ਕਿਤੇ ਜਾਣਾ ਹੈ, ਕੀ ਕਰੀਏ? ਪਾਰਲਰ ਜਾਣ ਨੂੰ ਦਿਲ ਨਹੀਂ ਕਰਦਾ ਠੰਡ ਵਿੱਚ, ਕਿਸੇ ਦਾ ਵੀ ਨਹੀਂ ਦਿਲ ਕਰਦਾ, ਮੇਰਾ ਵੀ ਨਹੀਂ ਕਰਦਾ ਹੈਗਾ। ਤੇ ਕੋਈ ਗੱਲ ਨਹੀਂ, ਤੁਹਾਨੂੰ ਘਰੇ ਹੀ ਦੱਸਦੇ ਹਾਂ ਆਪਾਂ ਸੋਹਣਾ ਜਿਹਾ ਨਿਖਾਰਨ ਵਾਲਾ ਫੇਸ ਪੈਕ, ਯਾਨੀ ਕਿ ਫੇਸ਼ੀਅਲ। ਅੱਜ ਆਪਾਂ ਦੁੱਧ ਨਾਲ ਫੇਸ਼ੀਅਲ ਕਰਨਾ, ਕੀ ਕੀ ਚੀਜ਼ਾਂ ਉਹਦੇ ਵਿੱਚ ਪਾਣੀਆਂ ਨੇ, ਕਿੱਦਾਂ ਕਿੱਦਾਂ ਹੁੰਦਾ ਹੈ, ਕੀ ਕੀ ਪ੍ਰੋਸੈਸ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜਿਨ੍ਹਾਂ ਦੇ ਬਲੈਕ ਹੈਡਸ, ਵਾਈਟ ਹੈਡ ਨੇ ਨਾ, ਉਹ ਸਾਰੇ ਹੀ ਨਿਕਲ ਜਾਣਗੇ, ਸਾਰੇ ਰਿਮੂਵ ਹੋ ਜਾਣਗੇ। ਡੈਡ ਸਕਿਨ, ਗੰਦੀ ਕਾਲੀ ਸਕਿਨ ਹੋਈ ਪਈ ਹੈ, ਮੈਲ ਜੰਮੀ ਪਈ ਹੈ, ਸਾਰੀ ਹੀ ਰਿਮੂਵ ਹੋ ਜਾਏਗੀ ਇੱਕ ਚੁਟਕੀ ਵਿੱਚ। ਬਸ ਤੁਸੀਂ ਦੇਖੋ ਪੂਰੀ ਵੀਡੀਓ ਤੇ ਕਿਸ ਤਰੀਕੇ ਨਾਲ ਆਪਾਂ ਬਣਾਇਆ ਹੈ ਤੇ ਕਿਸ ਤਰੀਕੇ ਨਾਲ ਆਪਾਂ ਕਰਨਾ ਹੈ ਦੁੱਧ ਦਾ ਫੇਸ਼ੀਅਲ। ਠੀਕ ਹੈ ਜੀ, ਪੂਰੀ ਵੀਡੀਓ ਦੇਖੋ। ਜਿਹੜੇ ਨਵੇਂ ਆ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਮੇਰੇ ਨਾਲ ਜੁੜ ਰਹੇ ਹੋ ਤੇ ਖੂਬਸੂਰਤ ਆਪਣੇ ਆਪ ਨੂੰ ਬਣਾ ਰਹੇ ਹੋ। ਨਵਾਂ ਸਾਲ ਆ ਰਿਹਾ, ਨਵੇਂ ਸਾਲ ਵਿੱਚ ਚੈਲੰਜ ਲੈ ਜਾਓ ਕਿ ਅਸੀਂ ਬਦਲਣਾ ਹੈ, ਦੋ ਹਜ਼ਾਰ ਚੌਵੀ ਤੋਂ ਬਿਹਤਰ ਬਣਨਾ ਹੈ ਅਸੀਂ ਦੋ ਹਜ਼ਾਰ ਪੱਚੀ ਦੇ ਵਿੱਚ। ਠੀਕ ਹੈ ਜੀ, ਵੀਡੀਓ ਰੋਜ਼ ਦੇਖਿਆ ਕਰੋ।
ਇਸ ਫੇਸ਼ੀਅਲ ਨੂੰ ਬਣਾਉਣ ਤੋਂ ਪਹਿਲਾਂ ਆਪਾਂ ਕੀ ਲੈਣਾ ਹੈਗਾ ਏ? ਆਪਾਂ ਲੈਣਾ ਹੈਗਾ ਏ ਮਸਰ ਦਾਲ ਪਾਊਡਰ। ਮਸਰ ਦਾਲ ਪਾਊਡਰ, ਜੇ ਤੁਸੀਂ ਮਸਰਾਂ ਦੀ ਦਾਲ ਆਪ ਮਿਕਸੀ ਵਿੱਚ ਪੀਸ ਕੇ ਰੱਖਣਾ ਚਾਹੁੰਦੇ ਹੋ ਵੀ ਰੱਖ ਸਕਦੇ ਹੋ, ਨਹੀਂ ਤਾਂ ਆਨਲਾਈਨ ਮੰਗਵਾ ਸਕਦੇ ਹੋ। ਅੱਧਾ ਕੁ ਚਮਚ ਪਾਣਾ ਆਪਾਂ ਇੱਥੇ ਮਸਰ ਦਾਲ, ਕਿਉਂਕਿ ਜਿੰਨਾ ਕੁ ਆਪਾਂ ਨੂੰ ਫੇਸ ਵਾਸਤੇ ਚਾਹੀਦਾ ਉਨਾ ਕੁ ਹੀ ਬਣਾਉਣਾ ਹੈ, ਫਾਲਤੂ ਬਣਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਹਨਾ। ਸੁੱਕਾ ਬਣਾ ਕੇ ਲਾ ਕੇ ਰੱਖ ਸਕਦੇ ਹੋ ਤੇ ਉਹ ਤੁਹਾਡੀ ਮਰਜ਼ੀ ਹੈ। ਤੇ ਦੂਸਰਾ ਲੈਣਾ ਆਪਾਂ ਹੈਗਾ ਲੈਮਨ, ਲੈਮਨ ਪਾਊਡਰ, ਯਾਨੀ ਕਿ ਨਿੰਬੂ ਦਾ ਪਾਊਡਰ, ਕਿਉਂਕਿ ਸਰਦੀਆਂ ਵਿੱਚ ਜਿਹੜਾ ਨਾ ਆਪਾਂ ਨੂੰ ਨਾ ਵਿਟਾਮਿਨ ਸੀ ਦੀ ਬਹੁਤ ਜ਼ਰੂਰਤ ਹੁੰਦੀ ਹੈ। ਤੇ ਅੱਧਾ ਚਮਚਾ ਇਹਦੇ ਵਿੱਚ ਪਾ ਲਿਆ ਆਪਾਂ ਨਿੰਬੂ ਪਾਊਡਰ। ਤੁਸੀਂ ਚਾਹੋ ਤਾਂ ਜੇ ਨਿੰਬੂ ਤੁਸੀਂ ਉੱਦਾਂ ਆਪਣੇ ਦੋ ਬੂੰਦਾਂ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਪਾ ਸਕਦੇ ਹੋ, ਠੀਕ ਹੈ। ਤੀਸਰੀ ਚੀਜ਼ ਪਾਣੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਚੀਨੀ। ਚੀਨੀ ਜਿਹੜੀ ਉਹ ਆਪਣੇ ਸਕਰੱਬ ਦੇ ਕੰਮ ਆਉਂਦੀ ਹੈ, ਸਕਰੱਬ ਕਰਦੀ ਹੈ, ਠੀਕ ਹੈ, ਤੇ ਸਕਿਨ ਨੂੰ ਨਾ ਪੋਲਿਸ਼ ਕਰ ਦਿੰਦੀ ਹੈ। ਥੋੜ੍ਹੀ ਜਿਹੀ ਪਾਣੀ ਆਪਾਂ ਇੱਥੇ ਚੀਨੀ ਪਾ ਲਈ ਹੈ, ਠੀਕ ਹੈ। ਤਿੰਨ ਚੀਜ਼ਾਂ ਹੋ ਗਈਆਂ। ਚੌਥੀ ਚੀਜ਼ ਜਿਹੜੀ ਮੇਨ ਹੁੰਦੀ ਹੈ, ਉਹ ਪਾਣਾ ਆਪਾਂ ਇੱਥੇ ਹਨੀ। ਹਨੀ ਬਹੁਤ ਜ਼ਰੂਰੀ ਹੁੰਦਾ ਹੈ ਮੋਇਸਚਰਾਈਜ਼ਰ ਵਾਸਤੇ, ਵੈਸੇ ਵੀ ਸਕਿਨ ਨੂੰ ਇਹ ਜਿਹੜਾ ਇੱਕਦਮ ਨਿਖਾਰ ਦਿੰਦਾ, ਦਾਗ ਧੱਬੇ ਜਿਹੜੇ ਨੇ ਬਿਲਕੁਲ ਰਿਮੂਵ ਕਰ ਦਿੰਦਾ ਹੈ। ਸਰਦੀਆਂ ਵਿੱਚ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਅਹਿਮੀਅਤ ਹੁੰਦੀ ਹੈ, ਇਹਨਾਂ ਚੀਜ਼ਾਂ ਦਾ ਹੀ ਆਪਾਂ ਨੂੰ ਇਸਤੇਮਾਲ ਕਰਨਾ ਚਾਹੀਦਾ ਫੇਸ ਤੇ। ਤੇ ਚੌਥੀ ਚੀਜ਼ ਪਾਣੀ ਆਪਾਂ ਇੱਥੇ ਦੁੱਧ, ਮੇਨ ਦੁੱਧ ਪਾਣਾ ਹੈ। ਦੁੱਧ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਸਕਿਨ ਨੂੰ ਨਾ ਨਿਖਾਰ ਦਿੰਦਾ ਹੈ। ਇਹ ਸਰਦੀਆਂ ਵਿੱਚ ਨਾ ਦੁੱਧ ਦਹੀਂ ਇਹੀ ਜ਼ਿਆਦਾ ਜਿਹੜਾ, ਗਰਮੀ ਵਿੱਚ ਵੀ ਦੁੱਧ ਦਹੀਂ ਲਗਾਉਣਾ ਚਾਹੀਦਾ ਤੇ ਸਰਦੀ ਵਿੱਚ ਵੀ ਦੁੱਧ ਦਹੀਂ ਹੀ ਲਗਾਉਣਾ ਚਾਹੀਦਾ ਹੈ। ਇਹ ਆਪਣੇ ਫੇਸ ਨੂੰ ਇੱਕ ਵੱਖਰੀ ਜਿਹੀ ਟੋਨ ਦਿੰਦਾ ਹੈ, ਵੱਖਰਾ ਹੀ ਇੱਕ ਕਲਰ ਦਿੰਦਾ ਹੈ, ਆਪਣਾ ਚਿਹਰਾ ਜਿਹੜਾ ਫੇਅਰ ਕਰ ਦਿੰਦਾ ਹੈ। ਸਾਰੇ ਬਲੈਕ ਹੈਡ, ਵਾਈਟ ਹੈਡ ਜਿਹੜੇ ਹੁੰਦੇ ਨੇ ਨਾ।
ਦੇਖਿਆ ਕਿੰਨਾ ਆਸਾਨ ਤਰੀਕਾ ਹੈ, ਚਾਰ ਪੰਜ ਚੀਜ਼ਾਂ ਨਾਲ ਬਣ ਕੇ ਰੈਡੀ ਹੋ ਜਾਂਦਾ ਹੈ। ਘਰੇ ਹੀ ਆਪਣੀ ਚੀਜ਼ਾਂ ਹੁੰਦੀਆਂ ਨੇ, ਦਾਲ ਨਹੀਂ ਆਨਲਾਈਨ ਮੰਗਵਾਉਣੀ, ਤੁਸੀਂ ਘਰੇ ਹੀ ਪਾਊਡਰ ਬਣਾ ਲੈਂਦੇ ਹੋ, ਠੀਕ ਹੈ। ਨਿੰਬੂ ਪਾਊਡਰ ਨਹੀਂ ਹੈਗਾ, ਤੁਸੀਂ ਨਿੰਬੂ ਦੇ ਚਾਰ ਪੰਜ ਬੂੰਦਾਂ ਪਾ ਲਓ। ਸਾਰੀਆਂ ਚੀਜ਼ਾਂ ਆਪਣੇ ਘਰੇ ਪਈਆਂ ਹੁੰਦੀਆਂ ਨੇ, ਠੀਕ ਹੈ ਜੀ। ਤੇ ਇਹ ਚੀਜ਼ ਤਾਂ ਤੁਸੀਂ ਦੇਖ ਲਈ ਕਿੱਦਾਂ ਬਣਾਈ ਹੈ। ਤੇ ਇਸ ਤੋਂ ਪਹਿਲਾਂ ਆਪਾਂ ਕੀ ਕਰਨਾ? ਪਹਿਲਾਂ ਲੈਣਾ ਹੈਗਾ ਇਹ ਕੱਚਾ ਦੁੱਧ। ਕੱਚਾ ਦੁੱਧ ਉਹਦੇ ਵਿੱਚ ਵੀ ਐਡ ਕੀਤਾ ਹੈ ਤੇ ਆਪਾਂ ਇੱਥੇ ਵੀ ਲੈ ਲਿਆ ਥੋੜਾ ਜਿਹਾ, ਜਿਹੜਾ ਬਚਿਆ ਸੀਗਾ। ਉਹਦੇ ਵਿੱਚ ਆਪਾਂ ਕੀ ਪਾਣਾ ਹੈ? ਮੇਰਾ ਖਜ਼ਾਨਾ ਹੈਗਾ, ਖੂਬਸੂਰਤੀ ਦਾ ਖਜ਼ਾਨਾ। ਤੇ ਇਹਦੇ ਵਿੱਚ ਪਾਣੀ ਆਪਾਂ ਦੋ ਕੁ ਪਿੰਚ, ਮਤਲਬ ਕਿ ਇੱਕ ਚੁਟਕੀ
ਫਿਟਕੜੀ ਪਾਊਡਰ। ਜਿਹੜਾ ਫਿਟਕੜੀ ਹੁੰਦਾ ਹੈ ਨਾ, ਇਹ ਸਕਿਨ ਨੂੰ ਟਾਈਟ ਕਰਦਾ ਹੈ, ਸਕਿਨ ਦੇ ਜਿਹੜੇ ਰਿੰਕਲ ਹੁੰਦੇ ਨੇ ਉਹਨਾਂ ਨੂੰ ਆਵਣ ਤੋਂ ਰੋਕਥਾਮ ਕਰਦਾ ਹੈ, ਸਕਿਨ ਦੀਆਂ ਝੁਰੜੀਆਂ ਜਲਦੀ ਠੀਕ ਆਵਣ ਨਹੀਂ ਦਿੰਦੀਆਂ ਸਕਿਨ ਤੇ, ਠੀਕ ਹੈ ਜੀ। ਤੇ ਸਕਿਨ ਨੂੰ ਇੱਕਦਮ ਟਾਈਟ ਕਰਦਾ, ਜਿਨ੍ਹਾਂ ਦੀ ਲੂਜ਼ ਹੋ ਚੁੱਕੀ ਨਾ ਸਕਿਨ, ਉਹਨੂੰ ਟਾਈਟ ਕਰਦਾ ਹੈ ਤੇ ਬਹੁਤ ਵਧੀਆ ਹੁੰਦੀ ਫਿਟਕੜੀ। ਤੇ ਇਸ ਤਰੀਕੇ ਨਾਲ ਸਿਰਫ ਦੋ ਚੁਟਕੀ ਮਿਲਾਣੀ ਹੈ, ਕਿਉਂਕਿ ਇਹ ਸਕਿਨ ਨੂੰ ਜ਼ਿਆਦਾ ਇਕੱਠਾ ਜਿਹਾ ਕਰ ਦਿੰਦੀ ਹੈ। ਇਸ ਤਰੀਕੇ ਨਾਲ ਪਹਿਲਾਂ ਆਪਾਂ ਜਿਹੜਾ ਕੱਚਾ ਦੁੱਧ ਉਹਦੇ ਨਾਲ ਫੇਸ ਦੀ ਜਿਹੜੀ ਕਲੀਨਿੰਗ ਕਰ ਲੈਣੀ। ਵੈਸੇ ਤਾਂ ਮੈਂ ਪਹਿਲਾਂ ਫੇਸ ਜਿਹੜਾ ਵਾਸ਼ ਕੀਤਾ ਹੋਇਆ, ਧੋਇਆ ਹੋਇਆ ਹੈ, ਤੇ ਉਸ ਤੋਂ ਬਾਅਦ ਫਿਰ ਆਪਾਂ ਕੰਮ ਕੁਮ ਕੀਤਾ ਹੈ ਨਾ, ਤੇ ਹੁਣ ਮੈਂ ਇੱਕ ਵਾਰੀ ਫਿਰ ਦੁੱਧ ਦੇ ਨਾਲ ਇਹਨੂੰ ਸਾਫ਼ ਕਰ ਲੈਣੀ ਹੈ। ਵੈਸੇ ਵੀ ਤੁਹਾਨੂੰ ਡੇਲੀ ਦੁੱਧ ਨਾਲ ਚਿਹਰਾ ਸਾਫ਼ ਕਰਨਾ ਚਾਹੀਦਾ, ਕਿਉਂਕਿ ਇਹ ਨਾ ਕੁਦਰਤੀ ਜਿਹੜਾ ਮੋਇਸਚਰਾਈਜ਼ਰ ਹੁੰਦਾ ਹੈ ਨਾ, ਉਹ ਛੱਡ ਜਾਂਦਾ ਦੁੱਧ, ਤੇ ਸਕਿਨ ਨੂੰ ਗੋਰਾ ਬਣਾਉਂਦਾ ਹੈ, ਸਕਿਨ ਨੂੰ ਇੱਕਦਮ ਕਲੀਅਰ ਕਰ ਦਿੰਦਾ ਹੈ। ਸਾਰੀ ਜਿਹੜੀ ਡਸਟ ਹੁੰਦੀ, ਗੰਦਗੀ ਹੁੰਦੀ, ਸਾਰੀ ਹੀ ਹੌਲੀ ਹੌਲੀ ਰਿਮੂਵ ਕਰ ਦਿੰਦਾ ਅਗਰ ਤੁਸੀਂ ਡੇਲੀ ਇਹਨੂੰ ਇਸਤੇਮਾਲ ਕਰਦੇ ਹੋ ਆਪਣੇ ਚਿਹਰੇ ਤੇ। ਚਿਹਰਾ ਆਪਣੇ ਤੇ ਦੁੱਧ ਮੈਂ ਬਿਲਕੁਲ ਇਹ ਦੇਖੋ ਲਗਾ ਲਿਆ, ਸਾਫ਼ ਕਰ ਲਿਆ ਹੈ, ਤੇ ਇਹਦੇ ਉੱਪਰ ਹੀ ਆਪਾਂ ਹੁਣ ਇਹ ਵਾਲਾ ਫੇਸ਼ੀਅਲ ਕਰਾਂਗੇ, ਜਿਹੜਾ ਆਪਾਂ ਤੁਹਾਨੂੰ ਦੱਸਿਆ ਕਿ ਚੀਜ਼ਾਂ ਪਾ ਕੇ, ਕਿਹੜੀ ਕਿਹੜੀ ਚੀਜ਼ਾਂ ਪਾ ਕੇ ਆਪਾਂ ਇਹ ਮਾਸਕ ਜਿਹੜਾ ਤਿਆਰ ਕੀਤਾ ਹੈ। ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਕਰ ਲੈਣਾ ਅਪਲਾਈ। ਬਹੁਤ ਵਧੀਆ ਹੈ। ਇਹਨੂੰ ਤੁਸੀਂ ਨਾ ਹਫਤੇ ਵਿੱਚ ਚਾਰ ਪੰਜ ਵਾਰੀ ਲਗਾ ਸਕਦੇ ਹੋ, ਬਹੁਤ ਵਧੀਆ ਏ, ਕੋਈ ਨੁਕਸਾਨ ਨਹੀਂ ਹੈਗਾ। ਹਫਤੇ 'ਚ ਮਤਲਬ ਕਿ ਤਿੰਨ ਵਾਰ ਚਾਰ ਵਾਰ ਤੁਸੀਂ ਲਗਾ ਸਕਦੇ, ਇੱਕ ਇੱਕ ਦਿਨ ਛੱਡ ਕੇ, ਮਤਲਬ ਕਿ ਬਹੁਤ ਵਧੀਆ ਏ। ਇਹ ਤੁਹਾਡੀ ਗੰਦਗੀ ਜਿਹੜੀ ਹੁੰਦੀ ਹੈ ਨਾ ਸਕਿਨ ਦੀ, ਉਹ ਉਤਾਰਦਾ ਏ, ਡੈਡ ਸਕਿਨ ਨੂੰ ਠੀਕ ਕਰਦਾ ਏ, ਠੀਕ ਹੈ। ਚਿਹਰੇ ਦੀਆਂ ਛਾਈਆਂ ਰਿਮੂਵ ਕਰ ਦਿੰਦਾ ਏ, ਪਿਗਮੈਂਟੇਸ਼ਨ ਜਿਹੜੀ ਹੈ ਧੀਰੇ ਧੀਰੇ ਸਾਰੀ ਠੀਕ ਹੁੰਦੀ ਹੈ। ਬਹੁਤ ਵਧੀਆ ਏ। ਕਿਸੇ ਵੀ ਸ਼ਾਦੀ ਵਿਆਹ ਤੇ ਜਾਣਾ ਹੋਵੇ ਤਾਂ ਤੁਸੀਂ ਕਰ ਸਕਦੇ ਹੋ, ਡੇਲੀ ਅਪਲਾਈ ਕਰ ਸਕਦੇ ਹੋ, ਮੁੰਡੇ ਕਰ ਸਕਦੇ ਨੇ, ਕੁੜੀਆਂ ਕਰ ਸਕਦੀਆਂ ਨੇ, ਠੀਕ ਹੈ। ਕਿਉਂਕਿ ਥਰਟੀ ਤੋਂ ਬਾਅਦ ਨਾ ਜਿਹੜੀ ਆਪਣੀ ਸਕਿਨ ਹੈ ਨਾ, ਉਹਦੇ ਵਿੱਚ ਬਹੁਤ ਬਦਲਾਵ ਆਉਂਦੇ ਨੇ। ਤੁਸੀਂ ਥਰਟੀ ਤੋਂ ਪਹਿਲਾਂ ਹੀ ਅਗਰ ਆਪਣੀ ਸਕਿਨ ਦਾ ਧਿਆਨ ਰੱਖਣ ਲੱਗ ਜਾਓਗੇ ਨਾ, ਤੇ ਤੁਹਾਡੇ ਜਿਹੜੇ ਆਉਣ ਵਾਲਾ ਅੱਗੇ ਸਮਾਂ ਹੁੰਦਾ ਹੈ ਨਾ, ਜਿਵੇਂ ਥਰਟੀ ਤੋਂ ਬਾਅਦ ਜਿਹੜਾ ਚਿਹਰਾ ਲੂਜ਼ ਹੋਣਾ ਸ਼ੁਰੂ ਹੋ ਜਾਂਦਾ ਏ, ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਕਿਨ ਲਟਕਣੀ ਸ਼ੁਰੂ ਹੋ ਜਾਂਦੀ ਹੈ, ਪਹਿਲਾਂ ਹੀ ਰੋਕਥਾਮ ਹੋ ਜਾਏਗੀ। ਤੁਸੀਂ ਲੰਮੇ ਸਮੇਂ ਤੱਕ ਪੰਜਾਹ ਸੱਠ ਸਾਲ ਤੱਕ ਵੀ ਤੁਹਾਡੇ ਕਿਤੇ ਵੀ ਝੁਰੜੀਆਂ ਨਹੀਂ ਆਉਣਗੀਆਂ, ਐਨ ਬਿਲਕੁਲ ਚਿਹਰਾ ਜਿਹੜਾ ਬਿਲਕੁਲ ਠੀਕ ਰਹੇਗਾ, ਠੀਕ ਹੈ ਜੀ, ਅਗਰ ਤੁਸੀਂ ਪਹਿਲਾਂ ਹੀ ਕੇਅਰ ਕਰਨੀ ਸ਼ੁਰੂ ਕਰ ਦਿੰਦੇ ਹੋ। ਤੇ ਜਿਹੜੇ ਥਰਟੀ ਪਲੱਸ ਹੋ ਚੁੱਕੇ ਨੇ ਮੇਰੇ ਵਾਂਗੂ ਹਨ, ਤੇ ਉਹ ਵੀ ਤੁਸੀਂ ਇਸ ਤਰੀਕੇ ਨਾਲ ਆਪਣੀ ਕੇਅਰ ਕਰਦੇ ਰਹੋਗੇ ਨਾ ਹੁਣ ਤੋਂ ਵੀ, ਤਾਂ ਵੀ ਤੁਹਾਡੀ ਜਿਹੜੀ ਸਕਿਨ ਹੈ ਨਾ ਬਿਲਕੁਲ ਠੀਕ ਹੋ ਜਾਏਗੀ। ਜਿਹੜੀ ਡੈਮੇਜ ਹੋਈ ਗਈ ਨਾ ਸਕਿਨ, ਉਹ ਵੀ ਬਿਲਕੁਲ ਠੀਕ ਹੋ ਜਾਏਗੀ। ਤੇ ਜਿਹਨਾਂ ਦੇ ਝੁਰੜੀਆਂ ਆ ਗਈਆਂ ਨਾ, ਉਹ ਵੀ ਹੌਲੀ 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 ਜਿਵੇਂ, ਕਿਉਂਕਿ ਮਸਾਜ ਜਿਹੜੀ ਹੈ ਨਾ ਚਿਹਰੇ ਲਈ ਬਹੁਤ ਜ਼ਰੂਰੀ ਹੈ। ਸਰਦੀਆਂ 'ਚ ਮਸਾਜ ਸਭ ਤੋਂ ਬੈਸਟ ਹੈ। ਮਸਾਜ ਜਿੰਨੀ ਵੀ ਕਰੋਗੇ ਚਿਹਰੇ ਦੀ ਉਨੀ ਹੀ ਵਧੀਆ ਹੈ। ਮਸਾਜ ਨਾਲ ਬਲੱਡ ਸਰਕਲ ਠੀਕ ਰਹਿੰਦਾ ਹੈ ਔਰ ਜਿਹੜੀ ਸਕਿਨ ਹੈ ਨਾ ਇੱਕਦਮ ਚਮਕਦਾਰ ਤੇ ਇੱਕਦਮ ਜਾਨਦਾਰ ਰਹਿੰਦੀ ਹੈ, ਠੀਕ ਹੈ। ਕਿਉਂਕਿ ਆਪਣਾ ਇੱਕ ਫੇਸ ਹੁੰਦਾ ਹੈ ਕਿ ਜਿੱਥੇ ਤੱਕ ਜਿਹੜਾ ਬਲੱਡ ਹੁੰਦਾ ਨਾ ਸਰਕਲ ਨਹੀਂ ਕਰਦਾ, ਕਿਉਂਕਿ ਪੈਰਾਂ ਨੂੰ, ਲੱਤਾਂ ਨੂੰ ਜ਼ਿਆਦਾ ਆਪਣਾ ਸਰਕਲ ਕਰਦਾ, ਕਿਉਂਕਿ ਆਪਾਂ ਤੁਰਦੇ ਫਿਰਦੇ ਰਹਿੰਦੇ ਹਾਂ। ਫੇਸ ਜਿਹੜਾ ਹੁੰਦਾ ਇੱਕ ਥਾਂ 'ਤੇ ਹੀ ਰਹਿੰਦਾ ਹੈ, ਤੇ ਇਹਨੂੰ ਆਪਾਂ ਮਸਾਜ ਕਰਕੇ ਹੀ ਇਹਦਾ ਬਲੱਡ ਸਰਕਲ ਜਿਹੜਾ ਠੀਕ ਕਰ ਸਕਦੇ ਹਾਂ, ਤੇ ਮਸਾਜ ਬਹੁਤ ਜ਼ਰੂਰੀ ਹੈ। ਤੇ ਲਓ ਜੀ, ਮੈਂ ਹੁਣ ਕਰਦੀ ਹਾਂ ਇਹਦੀ ਮਸਾਜ।
ਦੇਖੋ ਦੇਖੋ, ਸਾਰੀ ਚਿਹਰੇ ਦੀ ਜਿਹੜੀ ਡੈਡ ਸਕਿਨ ਹੁੰਦੀ ਬਿਲਕੁਲ ਠੀਕ ਹੋ ਜਾਂਦੀ ਹੈ, ਸਕਿਨ ਇੱਕਦਮ ਚਮਕਦਾਰ ਹੋ ਜਾਂਦੀ ਹੈ। ਪੰਜ ਮਿੰਟ ਆਪਣੇ ਚਿਹਰੇ ਦੀ ਮਸਾਜ ਜ਼ਰੂਰ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਜਿਵੇਂ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ, ਮੋਟੀ ਲੇਅਰ ਲਗਾ ਕੇ ਦਸ ਮਿੰਟ ਫਿਰ ਤੁਸੀਂ ਛੱਡ ਦੇਣਾ ਹੈ, ਠੀਕ ਹੈ। ਤੇ ਜਦੋਂ ਤੁਸੀਂ ਇਹ ਛੱਡ ਦੇਣਾ, ਉਸ ਤੋਂ ਬਾਅਦ ਇਹ ਡਰਾਈ ਹੋ ਜਾਂਦੀ ਹੈ। ਡਰਾਈ ਹੋਣ ਤੋਂ ਬਾਅਦ ਤੁਸੀਂ ਕੀ ਕਰਨਾ, ਡਾਇਰੈਕਟਲੀ ਤੁਸੀਂ ਮਸਾਜ ਨਹੀਂ ਕਰਨੀ ਹੈਗੀ। ਹਮੇਸ਼ਾ ਦੀ ਤਰ੍ਹਾਂ ਮੈਂ ਤੁਹਾਨੂੰ ਦੱਸਦੀ ਹਾਂ, ਗਿੱਲਾ ਜ਼ਰੂਰ ਕਰਨਾ। ਚਾਹੇ ਤੁਸੀਂ ਸਪਰੇਅ ਮਾਰ ਸਕਦੇ ਹੋ ਰੋਜ਼ ਵਾਟਰ ਦੀ, ਚਾਹੇ ਤੁਸੀਂ ਦੁੱਧ ਲਗਾ ਸਕਦੇ ਹੋ, ਚਾਹੇ ਤੁਸੀਂ ਪਾਣੀ ਲਗਾ ਕੇ ਫਿਰ ਤੁਸੀਂ ਹਲਕੇ ਹੱਥਾਂ ਨਾਲ ਇਹਦੀ ਕਰਨੀ ਹੈ ਮਸਾਜ। ਫਿਰ ਜਾ ਕੇ ਤੁਸੀਂ ਫੇਸ ਕਰਨਾ ਹੈ ਵਾਸ਼। ਤੇ ਫੇਸ ਵਾਸ਼ ਕਰਨ ਤੋਂ ਬਾਅਦ ਤੁਸੀਂ ਫੇਸ ਮਤਲਬ ਕਿ ਫੇਸ ਵਾਸ਼ ਕੋਈ ਝੱਗ ਵਾਲਾ ਨਹੀਂ ਲਗਾਉਣਾ, ਬਿਲਕੁਲ ਸਿੰਪਲ ਪਾਣੀ ਨਾਲ ਹੀ ਤੁਸੀਂ ਫੇਸ ਨੂੰ ਵਾਸ਼ ਕਰਨਾ ਹੈ। ਕੋਈ ਵੀ ਸਾਬਣ ਨਹੀਂ ਲਗਾਉਣਾ, ਕੋਈ ਫੇਸ ਵਾਸ਼ ਨਹੀਂ ਕਰਨਾ। ਵੈਸੇ ਨਾ ਇਹ ਵਾਲੇ ਜਿਹੜੇ ਹੁੰਦੇ ਨੇ ਨਾ ਫੇਸ ਪੈਕ, ਇਹ ਜ਼ਰੂਰਤ ਹੀ ਨਹੀਂ ਪੈਣ ਦਿੰਦੇ ਹੈਗੇ ਕਿਸੇ ਸਾਬਣ ਦੀ, ਕਿਸੇ ਫੇਸ ਵਾਸ਼ ਦੀ, ਠੀਕ ਹੈ। ਕੈਮੀਕਲ ਵਾਲੇ ਫੇਸ ਵਾਸ਼ ਬਿਲਕੁਲ ਵੀ ਤੁਹਾਨੂੰ ਨਹੀਂ ਇਸਤੇਮਾਲ ਕਰਨੇ ਚਾਹੀਦੇ। ਤੁਸੀਂ ਅਗਰ ਦੁੱਧ ਨਾਲ ਹੀ ਫੇਸ ਆਪਣਾ ਰੋਜ਼ ਡੇਲੀ ਆਪਣਾ ਧੋਣ ਲੱਗ ਜਾਓਗੇ ਨਾ, ਤੇ ਸਾਫ਼ ਕਰਨ ਲੱਗ ਜਾਓਗੇ, ਦਿਨ ਵਿੱਚ ਤਿੰਨ ਵਾਰ, ਸਵੇਰੇ ਉੱਠਦੇ ਹਾਂ ਔਰ ਦੁਪਹਿਰ ਨੂੰ ਔਰ ਸ਼ਾਮ ਟਾਈਮ, ਤੁਸੀਂ ਦੁੱਧ ਨਾਲ ਇਸ ਤਰੀਕੇ ਨਾਲ ਹੀ ਸਾਫ਼ ਕਰ ਲਓਗੇ। ਇੱਕ ਚਮਚ ਦੁੱਧ ਦਾ ਨਹੀਂ ਮੁੱਕਦਾ ਤੁਹਾਨੂੰ, ਹੈ ਨਾ? ਇੱਕ ਚਮਚ ਦੁੱਧ ਦਾ ਕੌਲੀ 'ਚ ਪਾਇਆ ਹੋਵੇ, ਰੂੰ ਲਈ ਹੋਵੇ, ਉਹਦੇ ਨਾਲ ਆਪਾਂ ਫੇਸ ਜਿਹੜਾ ਕਲੀਨ ਕਰ ਸਕਦੇ ਹਾਂ ਤੇ ਆਪਣਾ ਚਿਹਰਾ ਜਿਹੜਾ ਬਿਲਕੁਲ ਨਿਖਰ ਜਾਂਦਾ, ਬਿਲਕੁਲ ਹੀ ਗੰਦਗੀ ਜਿਹੜੀ ਹੈ ਨਾ ਨਿਕਲ ਕੇ ਬਾਹਰ ਹੋ ਜਾਂਦੀ ਹੈ ਤੇ ਬਹੁਤ ਸੋਹਣਾ ਚਿਹਰਾ ਹੋ ਜਾਂਦਾ ਹੈ। ਤੇ ਤੁਸੀਂ ਵੀ ਇਸ ਪ੍ਰਕਾਰ ਬਣਾ ਕੇ ਇਹਨੂੰ ਸੁੱਕਾ ਵੀ ਰਲਾ ਕੇ ਰੱਖ ਸਕਦੇ ਹੋ, ਜਿਵੇਂ ਦਾਲ ਹੋ ਗਈ, ਦਾਲ ਦਾ ਪਾਊਡਰ ਹੋ ਗਿਆ, ਨਿੰਬੂ ਪਾਊਡਰ ਹੋ ਗਿਆ। ਅਗਰ ਨਿੰਬੂ ਪਾਊਡਰ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਸਕਿਪ ਕਰ ਸਕਦੇ ਹੋ। ਇਹਦੇ ਵਿੱਚ ਪਾ ਸਕਦੇ ਹੋ ਤੁਸੀਂ ਬੇਸਣ, ਠੀਕ ਹੈ। ਤੇ ਇਹਦੇ ਵਿੱਚ ਤੁਸੀਂ ਅਨਾਰ ਪਾਊਡਰ, ਸਭ ਆਨਲਾਈਨ ਮਿਲ ਜਾਂਦਾ ਅੱਜ ਕੱਲ੍ਹ, ਠੀਕ ਹੈ। ਬੀਟ ਰੂਟ ਪਾਊਡਰ, ਉਹ ਮਿਲਾ ਕੇ ਤੁਸੀਂ ਪੰਜ ਚਾਰ ਚੀਜ਼ਾਂ ਰੱਖ ਸਕਦੇ ਹੋ। ਫਿਰ ਤੁਸੀਂ ਸਵੇਰੇ ਉੱਠੋ, ਥੋੜ੍ਹਾ ਜਿਹਾ ਆਪਣੇ ਹੱਥ 'ਤੇ ਪਾਓ, ਗਿੱਲਾ ਕਰੋ, ਆਪਣੇ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਕਰੋ। ਤੇ ਉਸ ਤੋਂ ਬਾਅਦ ਮੋਇਸਚਰਾਈਜ਼ਰ ਕਰਨਾ ਬਹੁਤ ਜ਼ਰੂਰੀ ਹੈ। ਚਾਹੇ ਸੋਹਣਾ ਜਾਂ ਕੋਈ ਵਧੀਆ ਜਿਹਾ ਲੋਸ਼ਨ ਲਾ ਲਓ। ਅਗਰ ਤੁਸੀਂ ਕਿਤੇ ਨਹੀਂ ਜਾਣਾ, ਤੁਸੀਂ ਦੁੱਧ ਵੀ ਲਗਾ ਸਕਦੇ ਹੋ, ਦੁੱਧ ਬਹੁਤ ਵਧੀਆ ਹੁੰਦਾ ਹੈ। ਅੱਧੇ ਘੰਟੇ ਬਾਅਦ ਫਿਰ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰ ਸਕਦੇ ਹੋ। ਦੁੱਧ ਲਗਾਉਣ ਤੋਂ ਬਾਅਦ ਇੰਨਾ ਸੋਹਣਾ ਫੇਸ ਹੋ ਜਾਂਦਾ ਨਾ ਕਿ ਇੱਕਦਮ ਜਿਵੇਂ ਗੁਲਾਬ ਦੀਆਂ ਪੰਖੜੀਆਂ ਹੁੰਦੀਆਂ ਨਰਮ ਨਰਮ, ਇਸ ਤਰੀਕੇ ਨਾਲ ਆਪਣਾ ਮੈਂ ਕਰ ਲਿਆ ਵਾਸ਼। ਦਸ ਮਿੰਟ ਮੈਂ ਲਗਾ ਕੇ ਰੱਖਿਆ ਸੀ। ਉਸ ਤੋਂ ਬਾਅਦ ਮੈਂ ਇਹਨੂੰ ਗਿੱਲਾ ਕਰਕੇ ਹਲਕੇ ਹਲਕੇ ਹੱਥਾਂ ਨਾਲ ਉਹਦੀ ਕਰ ਲਈ ਹੈ ਮਸਾਜ ਤੇ ਬਿਲਕੁਲ ਚਿਹਰਾ ਦੇਖੋ ਕਿੰਨਾ ਕਲੀਨ ਹੋ ਗਿਆ, ਕਿੰਨਾ ਸਾਫ਼ ਹੋ ਗਿਆ। ਤੁਹਾਡੇ ਵੀ ਕੋਈ ਫਰੈਂਡ ਸਰਕਲ ਵਿੱਚ ਜਾਂ ਰਿਸ਼ਤੇਦਾਰੀ ਵਿੱਚ ਪਰੇਸ਼ਾਨ ਨੇ ਵੀ ਜਿਨ੍ਹਾਂ ਦੇ ਮੈਲ ਜੰਮੀ ਹੋਈ ਹੈ, ਜਿਨ੍ਹਾਂ ਦੇ pigmentation ਹੈ, ਜਿਨ੍ਹਾਂ ਦੇ ਛਾਈਆਂ ਨੇ, ਜਾਂ ਤੁਸੀਂ ਚਾਹੁੰਦੇ ਹੋ ਕਿ ਸਾਡੇ ਫਰੈਂਡਾਂ ਦਾ ਰੰਗ ਗੋਰਾ ਹੋ ਜਾਵੇ, ਇਹ ਵਾਲੀ ਰੈਮਡੀ ਉਹਨਾਂ ਤੱਕ ਜ਼ਰੂਰ ਪਹੁੰਚਾਇਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਰਿਆਂ ਨੂੰ ਦੱਸਿਓ। ਬਹੁਤ ਵਧੀਆ ਹੈ, ਚਿਹਰਾ ਬਿਲਕੁਲ ਕਲੀਨ ਤੇ ਐਨ ਨੀਟ ਕਰ ਦਿੰਦੀ ਹੈ ਤੇ ਸਾਰੀ ਗੰਦੀ ਮੈਲ, ਕਿੰਨਾ ਵੀ ਗੰਦਾ ਕਾਲਾ ਚਿਹਰਾ ਹੋਵੇ, ਬਿਲਕੁਲ ਸਾਫ਼ ਹੋ ਜਾਂਦਾ ਤੁਸੀਂ ਅਗਰ ਇਹ ਵਾਲੀਆਂ ਰੈਮਡੀਆਂ ਇਸਤੇਮਾਲ ਕਰੋਗੇ। ਇਸੇ ਤਰ੍ਹਾਂ ਹੀ ਡੇਲੀ ਦੇਖਦੇ ਰਹੋ ਜਿਹੜੀਆਂ ਮਤਲਬ ਕਿ ਇੱਕ ਮੋਟੀਵੇਟ ਮਿਲਦਾ ਹੈ ਨਾ, ਮੈਨੂੰ ਵੀ ਮੋਟੀਵੇਟ ਹੁੰਦਾ ਹੈ ਕਿ ਤੁਸੀਂ ਵੀ ਮੋਟੀਵੇਟ ਹੋਵੋ, ਰੋਜ਼ ਡੇਲੀ ਦੇਖੋ। ਆਪਾਂ ਇੱਕ ਦੂਜੇ ਨੂੰ ਦੇਖ ਕੇ ਨਾ ਫਿਰ ਵਧੀਆ ਆਪਾਂ ਆਪਣਾ ਆਪ ਧਿਆਨ ਰੱਖ ਸਕਦੇ ਹਾਂ। ਉੱਦਾਂ ਆਪਾਂ ਨੂੰ ਪਤਾ ਨਹੀਂ ਚੱਲਦਾ ਆਪਾਂ ਕੀ ਕਰੀਏ ਕੀ ਨਾ ਕਰੀਏ। ਅਗਰ ਆਪਾਂ ਇੱਦਾਂ ਦੇਖਦੇ ਰਵਾਂਗੇ ਨਾ ਤੇ ਫਿਰ ਤੁਹਾਨੂੰ ਵੀ ਮੋਟੀਵੇਟ ਹੋਵੇਗਾ, ਮੈਨੂੰ ਵੀ ਮੋਟੀਵੇਟ ਮਿਲੇਗਾ। ਤੁਹਾਡਾ ਇੱਕ ਇੱਕ ਲਾਈਕ ਜਿਹੜਾ ਮੈਨੂੰ ਬਹੁਤ ਵਧੀਆ ਲੱਗਦਾ ਹੈ, ਬਹੁਤ ਹੀ ਮੈਨੂੰ ਮਤਲਬ ਕਿ ਪਿਆਰ ਆਉਂਦਾ ਤੁਹਾਡੇ ਤੇ ਕਿ ਮੇਰੇ ਜਿਹੜੇ ਨਾਲ ਜੁੜੇ ਹੋਏ ਨੇ ਮੇਰੀਆਂ ਭੈਣਾਂ, ਮੇਰੇ ਭਰਾ, ਫਰੈਂਡ ਹੈ ਨਾ, ਬਹੁਤ ਵਧੀਆ ਲੱਗਦਾ ਕਿ ਜਿਹੜੇ ਮੈਨੂੰ ਪਸੰਦ ਕਰ ਰਹੇ ਨੇ, ਮੇਰੀਆਂ ਰੈਮਡੀਆਂ ਨੂੰ ਪਸੰਦ ਕਰ ਰਹੇ ਨੇ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਤੁਸੀਂ ਵੀ ਆਪਣੇ ਚਿਹਰੇ ਨੂੰ ਸੋਹਣਾ ਬ੍ਰਾਈਟ ਬਣਾ ਸਕਦੇ ਹੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਪਲੀਜ਼, ਇੰਨੀ ਰਿਕੁਐਸਟ ਹੈ, ਸਬਸਕ੍ਰਾਈਬਰ ਕਰਕੇ ਚੈਨਲ ਨੂੰ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਸੋਹਣਾ ਜਿਹਾ ਇੱਕ ਲਾਈਕ ਜ਼ਰੂਰ ਕਰਿਆ ਕਰੋ। ਫਿਰ ਮਿਲਦੇ ਹਾਂ ਇੱਕ ਨਵੀਂ ਰੈਮਡੀ ਨਾਲ ਢਾਈ ਵਜੇ ਨਾਲ। ਚਲੋ ਜੀ, ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ, ਬਾਏ ਬਾਏ।